ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੇਬੇ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀ ਹੈਗੀ, ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਬਣਨ ਜਾ ਰਹੀ ਹੈ ਮੈਦੇ ਦੀ Barfi, ਤੇ ਬਹੁਤ ਸਵਾਦਿਸ਼ਟ, ਬਿਲਕੁਲ ਹੋਟਲ ਵਰਗੀ। ਤੇ ਤੁਸੀਂ ਸਾਰੀ ਵੀਡੀਓ ਦੇਖਿਓ ਕਿੱਦਾਂ ਕਿੱਦਾਂ ਆਪਾਂ ਬਣਾਉਣੇ ਆ, ਉਸ ਤਰ੍ਹਾਂ ਭੈਣਾਂ ਬਣਾ ਕੇ ਬਿਲਕੁਲ ਹੋਟਲ ਵਰਗੀ ਤੇ ਲਿਜਾ ਸਕਦੀਆਂ ਨੇਗੀਆਂ। ਤੇ ਚਲੋ ਭੈਣੋ ਬਣਾਉਣੇ ਆ ਆਪਾਂ। ਬਣਾਉਣ ਦੇ ਲਈ ਆਪਾਂ ਪਹਿਲਾਂ ਫਰਾਈ ਪੈਨ ਗੈਸ ਚਲਾ ਲਈਏ, ਫਰਾਈ ਪੈਨ ਗੈਸ ਧਰ ਧਰ ਲਈਏ। ਸਭ ਤੋਂ ਪਹਿਲਾਂ ਆਪਾਂ ਗੈਸ ਚਲਾ ਲਿਆ ਤੇ ਆਪਾਂ ਕੜਾਹੀ ਉੱਪਰ ਧਰ ਲਈ। ਤੇ ਹੁਣ ਆਪਾਂ ਆਹ ਪਾਵਾਂਗੇ ਤੇ ਅੱਧੀ ਕੌਲੀ ਘਿਓ ਦੀ। ਇਹ ਆਪਣਾ ਘਿਓ ਅੱਧੀ ਕੌਲੀ ਨਾਲੋਂ ਘੱਟ ਹੀ ਪਊਗਾ, ਦੇਸੀ ਘਿਓ ਆ ਇਹ। ਤੁਸੀਂ ਦੇਸੀ ਘਿਓ 'ਚ ਹੀ ਬਣਾਇਓ ਤੇ ਬਾਅਦ 'ਚ ਆਪਾਂ ਦੇਖ ਕੇ ਘਿਓ ਹੋਰ ਪਾ ਲਾਂਗੇ, ਪਰ ਪਹਿਲਾਂ ਆਪਾਂ ਅੱਧੀ ਕੌਲੀ ਨਾਲੋਂ ਇੰਨਾ ਘਿਓ ਰੱਖ ਲਿਆ। ਦੇਸੀ ਘਿਓ ਆਪਣਾ, ਤੁਸੀਂ ਦੇਸੀ ਘਿਓ 'ਚ ਹੀ ਬਣਾਇਓ, ਦੇਸੀ ਘਿਓ 'ਚ ਇਹਨੇ Barfi ਨੇ ਟੇਸਟ ਬਣਨਾਗਾ, ਬਿਲਕੁਲ ਹਲਵਾਈ ਸਟਾਈਲ। ਤੇ ਹੁਣ ਆਪਾਂ ਲਵਾਂਗੇ ਦੋ ਕੌਲੀਆਂ ਮੈਦੇ ਦੀਆਂ, ਨਾਲ ਦੇ ਨਾਲ ਆਪਾਂ ਸਾਣ ਲਾਂਗੇ ਇਹਦੇ 'ਚ ਮੈਦਾ। ਮੈਦੇ 'ਚ ਹੁੰਦਾ ਤਾਂ ਕੁਛ ਨਹੀਂਗਾ, ਤੇ ਇੱਕ ਆਪਾਂ ਨੂੰ ਬਸ ਐਂ ਵਹਿਮ ਹੁੰਦਾ ਹੈਗਾ ਵੀ ਆਪਾਂ ਮੈਦਾ ਸਾਣ ਕੇ ਲਈਏ, ਤੇ ਆਪਾਂ ਨਾਲ ਦੀ ਨਾਲ ਹੀ ਇਹ ਸਾਣ ਲਾਂਗੇ। ਆਹ ਦੇਖੋ ਕੁਛ ਵੀ ਨਹੀਂ ਨਿਕਲਿਆ ਆਪਣੇ ਮੈਦੇ ਦੇ ਵਿੱਚ। ਤੇ ਆਪਾਂ ਇਹ ਦੋ ਕੌਲੀਆਂ ਲੈ ਲਾਂਗੇ ਤੇ ਆਪਾਂ ਇਹ ਬਿਲਕੁਲ ਮੀਡੀਅਮ ਅੱਗ ਦੇ ਉੱਤੇ ਹੀ ਨਾ ਪਕਾਉਣਾਗਾ ਮੈਦੇ ਨੂੰ। ਤੇ ਮੈਦੇ ਨੂੰ ਆਪਾਂ ਮਤਲਬ ਇਉਂ ਨਹੀਂ ਭੁੰਨਣਾ ਹੈਗਾ ਜਿਵੇਂ ਆਪਾਂ ਕਣਕ ਦਾ ਆਟਾ ਭੁੰਨਦੇ ਆਂਗੇ। ਇਹਨੂੰ ਸਲੋ ਸਲੋ ਦੇ ਉੱਤੇ ਥੋੜਾ ਥੋੜਾ ਕਰਕੇ ਨਾ ਭੁੰਨੀ ਜਾਣਾ ਆਪਾਂ ਹੌਲੀ ਹੌਲੀ। ਇਹਦਾ ਚਿੱਟਾ ਚਿੱਟਾ ਨਹੀਂ ਇਹ ਤੋਂ ਚੱਕਣਾ ਆਪਾਂ, ਰੰਗ ਨਹੀਂ ਇਹਦਾ ਬਦਲਣਾ, ਸਿਰਫ ਆਪਾਂ ਇਹਦਾ ਕੱਚਾਪਣ ਚੱਕਣਾਗਾ। ਤੇ ਆਪਾਂ ਆਹ ਜਿਹੜੀਆਂ ਗੰਢਾਂ ਜਿਹੀਆਂ ਵੱਜ ਚੁੱਕੀਆਂ ਆਪਾਂ ਇਹਨਾਂ ਘਿਓ ਦੀਆਂ ਨੇ ਇਹ ਇਹ ਆਪਾਂ ਇਸ ਤਰ੍ਹਾਂ ਕਰਕੇ ਸਾਰਾ ਨਾਲ ਦੀ ਨਾਲ ਹਿਲਾਈ ਚੱਲਾਂਗੇ ਤੇ ਇਹਨਾਂ ਨੇ ਪੂਰਾ ਵਧੀਆ ਨਿਕਲ ਆਉਣਾਗਾ। ਹੁਣ ਆਪਾਂ ਇਹ ਥੋੜਾ ਜਿਹਾ ਭੁੰਨ ਲਿਆ ਦੋ ਤਿੰਨ ਕੁ ਮਿੰਟ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ ਮਿਲਕ ਪਾਊਡਰ। ਇਹ ਆਪਣੇ ਦੋ ਤਿੰਨ ਚਮਚੇ ਨੇਗੇ। ਤੁਸੀਂ ਕੋਈ ਵੀ ਕਿਸੇ ਵੀ ਕੰਪਨੀ ਦਾ ਮਿਲਕ ਪਾਊਡਰ ਲੈ ਸਕਦੇ ਹੋ, ਆਪਣੇ ਕੋਲ ਇਹ ਐਵਰੀਡੇ ਦਾ ਹੈਗਾ। ਤੁਸੀਂ ਮਿਲਕ ਪਾਊਡਰ, ਜੇ ਤੁਹਾਡੇ ਕੋਲ ਮਿਲਕ ਪਾਊਡਰ ਹੈ ਨਹੀਂਗਾ ਤਾਂ ਤੁਸੀਂ ਨਾਰੀਅਲ ਦਾ ਮੁਰਾਦਾ ਲੈ ਸਕਦੇ ਹੋ ਮਿਲਕ ਪਾਊਡਰ ਦੀ ਥਾਂ ਤੇ, ਉਹ ਵੀ ਆਪਣਾ ਓਨਾ ਹੀ ਉਹ ਟੈਸਟ ਉਹਦਾ ਆਊਗਾ। ਇਹਦੇ 'ਚ ਘਿਓ ਦਾ ਖੋਏ ਦਾ ਟੈਸਟ ਆਊਗਾ ਤੇ ਉਹਦੇ 'ਚ ਨਾਰੀਅਲ ਦਾ ਟੈਸਟ ਆਊਗਾ। ਆ ਦੇਖੋ ਜੀ, ਦਸ ਮਿੰਟ ਹੋ ਗਏ ਭੁੰਨਦਿਆਂ ਨੂੰ ਤੇ ਇਹਦੇ ਵਿੱਚੋਂ ਹਲਕੀ ਹਲਕੀ ਖੁਸ਼ਬੂ ਆਉਣ ਲੱਗ ਗਈ। ਆਪਾਂ ਰੰਗ ਨਹੀਂ ਇਹਦਾ ਚੇਂਜ ਕਰਨਾਗਾ, ਹਲਕਾ ਹਲਕਾ ਦੇਖੋ ਤੁਸੀਂ ਰੰਗ ਵੀ ਤੁਹਾਨੂੰ ਦਿਖਦਾ ਹੋਊ ਕੈਮਰੇ ਦੇ ਵਿੱਚ, ਤੇ ਹਲਕਾ ਹਲਕਾ ਰੰਗ ਵੀ ਚੇਂਜ ਹੋ ਗਿਆ। ਬਸ ਆਪਾਂ ਇਸ ਤੋਂ ਜ਼ਿਆਦਾ ਨਹੀਂ ਕਰਨਾਗਾ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਇੱਥੇ ਕੜਾਹੀ ਥੱਲੇ ਲਾ ਦਿੰਨੇ ਆਂਗੇ ਗੈਸ ਤੋਂ, ਤੇ ਇਹ ਠੰਡਾ ਹੋ ਜਾਊਗਾ। ਤੇ ਆਪਾਂ ਨਾਲ ਦੀ ਨਾਲ ਫਰਾਈ ਪੈਨ ਧਰ ਲੈਂਦੇ ਆਂਗੇ ਖੰਡ ਪਾ ਕੇ ਚਾਸਨੀ ਬਣਾਉਣ ਲਈ। ਦੇਖੋ ਜੀ, ਆਪਾਂ ਇੱਕ ਕੌਲੀ ਖੰਡ ਦੀ ਪਾ ਲਈ ਹੈਗੀ ਤੇ ਇਹਦੇ ਵਿੱਚ ਅੱਧੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ।
ਖੰਡ ਤੁਸੀਂ ਆਪਦੇ ਹਿਸਾਬ ਦੇ ਨਾਲ ਲੈ ਸਕਦੇ ਹੋ, ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਕਿਉਂਕਿ ਅਸੀਂ ਮਿੱਠਾ ਬਹੁਤ ਘੱਟ ਖਾਂਦੇ ਆਂਗੇ, ਤਾਂ ਕਰਕੇ ਅਸੀਂ ਖੰਡ ਘੱਟ ਪਾਈ ਹੈਗੀ। ਤੁਸੀਂ ਦੋ ਕੌਲੀਆਂ ਦੇ ਵਿੱਚ ਦੋ ਕੌਲੀਆਂ ਵੀ ਪਾ ਸਕਦੇ ਹੋਗੇ। ਦੋ ਕੌਲੀਆਂ ਮੈਦੇ ਦੀਆਂ ਸੀ ਤੇ ਤੁਸੀਂ ਦੋ ਕੌਲੀਆਂ ਖੰਡ ਦੀਆਂ ਪਾ ਸਕਦੇ ਹੋ, ਜੇਕਰ ਮਿੱਠਾ ਤੁਸੀਂ ਤੇਜ਼ ਖਾਂਦੇ ਹੋਗੇ। ਅਸੀਂ ਮਿੱਠਾ ਘੱਟ ਖਾਂਦੇ ਹਾਂ, ਇਸ ਦੇ ਲਈ ਇੱਕ ਕੌਲੀ ਪਾ ਕੇ ਖੰਡ ਦੀ, ਅੱਧਾ ਕੌਲੀ ਅਸੀਂ ਪਾਣੀ ਦੀ ਪਾ ਲਿਆ। ਤੇ ਹੁਣ ਇਹਨੂੰ ਆਪਾਂ ਉਹ ਮੈਲਟ ਕਰਦੇ ਖੰਡ ਨੂੰ। ਆ ਦੇਖੋ ਜੀ, ਆਪਾਂ ਫੁੱਲ ਗੈਸ ਛੱਡ ਕੇ ਚਾਸ਼ਨੀ ਬਣਾਉਣੇ ਆਗੇ। ਇਹ ਆਪਾਂ ਚਾਸ਼ਨੀ ਇੱਕ ਤਾਰ ਦੀ ਨਹੀਂ ਬਣਾਉਣੀ, ਸਿਰਫ ਆਪਾਂ ਖੰਡ ਹੀ ਮੈਲਟ ਕਰਨੀ ਹੈਗੀ ਤੇ ਮਾੜੀ ਮਾੜੀ ਹਲਕੀ ਹਲਕੀ ਜੀ ਤਾਰ ਬਣੂਗੀ, ਜ਼ਿਆਦਾ ਤਾਰ ਨਹੀਂ ਆਪਾਂ ਬਣਾਉਣੀ ਗੀ। ਤੇ ਇਹ ਆਪਣੀ ਖੰਡ ਸਾਫ਼ ਆ ਗਈ, ਆਪਣੀ ਖੰਡ ਦੇ ਉੱਤੇ ਮੈਲ ਨਹੀਂ ਆਉਂਦੀ ਗੀ। ਜੇ ਖੰਡ ਦੇ ਉੱਤੇ ਮੈਲ ਆਉਂਦੀ ਆ ਤਾਂ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਦਿਓ। ਦੁੱਧ ਪਾ ਕੇ ਮੈਲ ਸਿਰਫ ਉੱਤੇ ਆ ਜਾਊ ਸਾਰੀ ਸਾਰੀ ਮੈਲ, ਤੇ ਚਾਸ਼ਨੀ ਆਪਣੀ ਥੱਲੇ ਰਹਿ ਜਾਊਗੀ, ਉਹ ਮੈਲ ਤੁਸੀਂ ਕੱਢ ਸਕਦੇ ਹੋਗੇ। ਤੁਸੀਂ ਦੇਖ ਲਿਓ, ਜੇ ਤੁਹਾਡੀ ਇਸੇ ਤਰ੍ਹਾਂ ਹੀ ਚਾਸ਼ਨੀ ਹੋਊਗੀ ਚਿੱਟੀ ਚਿੱਟੀ, ਫਿਰ ਤੁਹਾਡੀ ਖੰਡ ਦੇ ਵਿੱਚ ਮੈਲ ਹੈ ਨਹੀਂਗੀ। ਦੇਖੋ ਜੀ, ਆਪਣੀ ਚਾਸ਼ਨੀ ਬਣ ਚੁੱਕੀ ਹੈਗੀ ਤੇ ਹੁਣ ਆਪਾਂ ਇਹਨੂੰ ਆਪਣੇ ਮੈਦੇ ਦੇ ਵਿੱਚ ਪਾਉਣੇ ਆਗੇ ਚਾਸ਼ਨੀ ਨੂੰ। ਚਾਸ਼ਨੀ ਨੂੰ ਆਪਾਂ ਮੈਦੇ 'ਚ ਪਾ ਦਿੰਦੇ ਸਾਰੀ ਨੂੰ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮੈਦੇ ਨੂੰ ਹਿਲਾ ਲੈਣਾਗਾ ਗੈਸ ਦੇ ਉੱਪਰ ਧਰ ਕੇ। ਭੁੰਨ ਲੈਣਾ ਚੰਗੀ ਤਰ੍ਹਾਂ ਇਹਨੂੰ ਮੈਦੇ ਨੂੰ। ਤੇ ਇੱਥੇ ਆਪਾਂ ਇਹਦੇ ਵਿੱਚ ਪਾਉਣੀ ਹੈਗੀ ਇਲਾਇਚੀ ਪਾਊਡਰ। ਇੱਕ ਚਮਚਾ ਆਪਾਂ ਇਲਾਇਚੀ ਪਾਊਡਰ ਦਾ ਪਾਵਾਂਗੇ, ਕਿਉਂਕਿ ਆਪਣੀ ਵਧੀਆ ਸਵਾਦ ਆਵੇ ਜਿਹੜਾ। ਆਪਾਂ ਇਲਾਇਚੀ ਪਾਊਡਰ ਦਾ ਇੱਕ ਚਮਚਾ ਪਾ ਲਿਆ, ਇਹਦੇ ਵਿੱਚ ਖੁਸ਼ਬੂ ਵਧੀਆ ਆਊ ਆਪਣੀ Barfi ਦੇ ਵਿੱਚ। ਬਸ ਆਪਾਂ ਇੱਥੇ ਗੈਸ ਸਲੋ ਕਰ ਲਿਆ ਤੇ ਇਹ ਨਾ ਆਪਣੇ ਨਾਲ ਲੱਗੂਗੀ ਤੇ ਇਹਨੂੰ ਆਪਾਂ ਹਿਲਾਈ ਤੁਰੇ ਜਾਣਾ ਬਸ ਇਸੇ ਤਰ੍ਹਾਂ ਹੀ ਤੇ ਹਿਲਾਉਣਾ ਆਪਾਂ। ਤੇ ਜਿੰਨਾ ਚਿਰ ਇਹ ਆਪਣੀ ਪੂਰੀ ਵਧੀਆ ਨਹੀਂ, ਤੇਲ ਨਹੀਂ ਘਿਓ ਨਹੀਂ ਛੱਡਦੀ ਗੀ ਇਹ ਫਰਾਈ ਪੈਨ ਨਾਲੋਂ, ਓਨਾ ਚਿਰ ਆਪਾਂ ਇਹਨੂੰ ਹਿਲਾਈ ਜਾਣਾਗਾ। ਤੇ ਆਹ ਦੇਖੋ ਕਿੰਨੀ ਸੋਹਣੀ ਖੁਸ਼ਬੂ ਇਲਾਇਚੀਆਂ ਦੀ ਆਉਣ ਵੀ ਲੱਗ ਗਈ ਇਹਦੇ ਵਿੱਚੋਂ। ਆਪਾਂ ਚੰਗੀ ਤਰ੍ਹਾਂ ਇਹਨੂੰ ਮੈਲਟ ਕਰੀ ਜਾਣਾ ਇਸ ਤਰ੍ਹਾਂ। ਤੇ ਆਪਣੀ Barfi ਬਣ ਕੇ ਬਿਲਕੁਲ ਤਿਆਰ ਹੋ ਗਈ ਹੈਗੀ ਤੇ ਇਹਨੇ ਇਸੇ ਤਰ੍ਹਾਂ ਹੀ ਬਣਨਾਗਾ। ਤੇ ਇਹ ਆਪਣੀ ਟਰਾਈ ਪਲਾਈ ਦੀ ਕੜਾਹੀ ਕਰਕੇ ਇਹ ਜਮਾ ਆਪਣੇ ਨਾਲ ਨਹੀਂ ਲੱਗੇਗੀ। ਤੇ ਜੇ ਤੁਹਾਡੇ ਕੋਲ ਦੂਜੀ ਕੜਾਹੀ ਹੋਈ ਭਾਵੇਂ ਤੁਸੀਂ ਡਰਿਓ ਨਾ, ਇਹ ਨਾਲ ਚਪਕੂਗੀ, ਕਿਉਂਕਿ ਇਹ ਆਪਣੀ ਮੈਦੇ ਦੀ ਬਣਾਈ ਹੋਈ ਹੈ ਨਾ ਇਹ, ਤੇ ਇਹ ਨਾਲ ਚਿਪਕੂਗੀ। ਤੁਸੀਂ ਬਿਲਕੁਲ ਨਹੀਂ ਡਰਨਾਗਾ ਵੀ ਇਹ ਚਿਪਕਦੀ ਕਿਉਂ ਆ। ਉਸੇ ਤਰ੍ਹਾਂ ਹੀ ਤੁਸੀਂ ਪੱਕਣ ਦੇ ਲਈ ਧਰ ਦੇਣੀ ਹੈਗੀ ਤੇ ਇਹਨੇ ਪੱਕ ਕੇ ਬਹੁਤ ਵਧੀਆ ਬਣ ਜਾਣਾ, ਟੇਸਟੀ ਟੇਸਟੀ, ਜਿਸ ਤਰ੍ਹਾਂ ਆਪਾਂ ਹੋਟਲ ਤੋਂ ਲੈ ਕੇ ਆਉਣੇ ਹੈਗੇ। ਤੇ ਮੈਂ ਇੱਕ ਕੌਲੀ ਖੰਡ ਦੀ ਦੇ ਵਿੱਚ ਇੱਕ ਕੌਲੀ ਭੈਣੇ ਪਾਣੀ ਦੀ ਪਾਤੀ ਸੀਗੀ, ਤੇ ਤੁਸੀਂ ਇਸੇ ਤਰ੍ਹਾਂ ਹੀ ਪਾ ਸਕਦੇ ਹੋਗੇ। ਜੇ ਤੁਸੀਂ ਮਿੱਠਾ ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਪਾ ਲਿਓ, ਇਹ ਤੁਹਾਡੇ ਤੇ ਹੈਗੀ। ਤੇ ਆਪਾਂ ਇੱਥੇ ਹੁਣ ਕੁਛ ਨਹੀਂ ਪਾਉਣਾ, ਬਸ ਇਹ ਪੱਕ ਚੁੱਕੀ ਹੈ, ਆਪਾਂ ਗੈਸ ਬੰਦ ਕਰਤਾ। ਤੇ ਆਪਾਂ ਹੁਣ ਉਧਰ ਘਿਓ ਲਾਉਣਾ ਟਰੇ ਦੇ ਵਿੱਚ, ਘਿਓ ਲਾ ਕੇ ਟਰੇ ਨੂੰ ਫਿਰ ਆਪਾਂ ਟਰੇ 'ਚ ਕੱਢਦੇ ਹਾਂ, ਇਹਨੂੰ ਲੋਟ ਕਰਕੇ ਧਰਦੇ ਹਾਂ। ਆਹ ਦੇਖੋ, ਆਪਾਂ ਟਰੇ ਨੂੰ ਘਿਓ ਲਾ ਲਈਏ ਤੇ ਫਿਰ ਆਪਾਂ ਇਹਨੂੰ ਇਹਦੇ ਵਿੱਚ ਸੈੱਟ ਕਰ ਦਾਂਗੇ ਸਾਰੀ ਨੂੰ। ਇਹ ਸਿਰਫ ਅੱਧੇ ਕੁ ਘੰਟੇ ਦੇ ਵਿੱਚ ਸੈੱਟ ਹੋ ਜਾਣੀ ਹੈਗੀ, ਕੱਟਣ ਲਈ ਤਿਆਰ ਹੋ ਜਾਊਗੀ।
ਦੇਖੋ ਆਪਾਂ ਇਸ ਤਰ੍ਹਾਂ ਇਹਦੇ 'ਚ ਖੁਸ਼ਬੂ ਵੀ ਬਿਲਕੁਲ ਖੋਏ ਦੀ ਆਉਂਦੀ ਆ, ਕਿਉਂਕਿ ਆਪਾਂ ਇਹ 'ਚ ਮਿਲਕ ਪਾਊਡਰ ਪਾਇਆ ਨਾ, ਬਿਲਕੁਲ ਖੁਸ਼ਬੂ ਖੋਏ ਦੀ ਆਉਂਦੀ, ਜਿਵੇਂ ਆਪਣਾ ਬਿਲਕੁਲ ਨਿਰਾ ਖੋਆ ਹੁੰਦਾ, ਇਸ ਤਰ੍ਹਾਂ ਹੀ ਹੈਗਾ। ਇਹ ਤੁਸੀਂ ਬਣਾ ਕੇ ਭੈਣੇ ਟਰਾਈ ਕਰਿਓ ਤੇ ਆਪਣੇ ਤਿਉਹਾਰਾਂ ਨੂੰ ਚਾਰ ਚੰਦ ਲਾਇਓ, ਬਹੁਤ ਵਧੀਆ ਤਿਆਰ ਹੋਊਗੀ। ਆਪਾਂ Barfi ਇਹਦੇ ਵਿੱਚ ਸਾਰੀ ਲੋਟ ਕਰੀ ਜਾਂਦੇ ਆ ਤੇ ਇਹ ਆਪਾਂ ਹਲਵਾਈ ਸਟਾਈਲ ਬਣਾਉਣੀ ਕਰਕੇ ਆਪਾਂ ਥੋੜੀ ਜਿਹੀ ਪਤਲੀ ਹੀ ਬਣਾਵਾਂਗੇ, ਕਿਉਂਕਿ ਇਹ ਜਿਹੜੀ Barfi ਹੁੰਦੀ ਹੈ ਆਪਣੀ ਚਿੱਟੀ Barfi ਤੁਸੀਂ ਲਿਆਉਂਦੇ ਹੋਵੋਗੇ ਹੋਟਲ ਦੇ ਵਿੱਚੋਂ, ਇਹ ਉੱਤੇ ਲੱਗਿਆ ਹੁੰਦਾ ਚਾਂਦੀ ਦਾ ਵਰਕ, ਇਹ ਇਹੀ Barfi ਹੁੰਦੀ ਹੈ ਭੈਣੇ ਤੇ ਇਹ ਇਸੇ ਤਰ੍ਹਾਂ ਹੀ ਬਣਦੀ ਹੈਗੀ। ਤੇ ਆਪਾਂ ਜਾਣੀ ਕਿ ਸ਼ੁੱਧ ਚੀਜ਼ਾਂ ਪਾ ਲੈਂਦੇ ਘਰੇ। ਤੇ ਦੇਖੋ ਦੋ ਕੌਲੀਆਂ ਮੈਦੇ ਦੇ ਨਾਲ ਆਪਣੀ ਕਿੰਨੀ Barfi ਤਿਆਰ ਹੋ ਗਈ। ਸਸਤਾ ਸੌਦਾ ਭੈਣੇ, ਪੰਜਾਹ ਕੁ ਰੁਪਏ ਦੇ ਵਿੱਚ ਇਹ Barfi ਆਪਣੀ ਤਿਆਰ ਹੋ ਜਾਂਦੀ ਹੈਗੀ ਤੇ ਘਰ ਦਾ ਘਿਓ ਹੁੰਦਾ ਆਪਣੇ, ਤੇ ਉੱਥੇ ਆਪਾਂ ਨੂੰ ਮਹਿੰਗੀ ਮਿਲਦੀ ਆ। ਤੇ ਤੁਸੀਂ ਇਸ ਤਰ੍ਹਾਂ ਘਰੇ ਬਣਾ ਕੇ ਲੈ ਕੇ ਜਾਇਓ ਲੱਖੜੀਆਂ ਦੇ ਤਿਉਹਾਰ ਤੇ, ਤੇ ਬਹੁਤ ਵਧੀਆ ਬਣੂਗੀ ਇਹ। ਤੇ ਹੁਣ ਆਪਾਂ ਇਹਦੇ ਉੱਤੇ ਚਾਂਦੀ ਦਾ ਵਰਕ ਲਾਵਾਂਗੇ। ਆਪਾਂ ਥੋੜਾ ਜਿਹਾ ਚਾਂਦੀ ਦਾ ਵਰਕ ਲਾ ਲਿਆ ਤੇ ਕੁਛ ਆਪਣਾ ਇੱਥੇ ਜੇ ਰਹਿੰਦਾ, ਇੱਥੇ ਜੇ ਆਪਾਂ ਹੋਰ ਲਾ ਦਿੰਨੇ ਆਗੇ ਤੇ ਇਹ ਬਿਲਕੁਲ ਆਪਣਾ ਹਲਵਾਈ ਸਟਾਈਲ ਬਣ ਜੂਗੀ Barfi. ਹਾਂ ਭੈਣ, ਆਪਾਂ ਸਾਰਾ ਚਾਂਦੀ ਦਾ ਵਰਕ ਲਾਤਾ ਇਹਦੇ ਉੱਤੇ ਤੇ ਹੁਣ ਆਪਾਂ ਇਹਨੂੰ ਅੱਧੇ ਘੰਟੇ ਦੇ ਲਈ ਪੱਕਣ ਲਈ ਰੱਖ ਦਿਆਂਗੇ ਤੇ ਇਹ ਠੰਡੀ ਹੋ ਜੂਗੀ, ਫਿਰ ਆਪਾਂ ਤੁਹਾਨੂੰ ਕੱਟ ਕੇ ਦਿਖਾਉਣੇ ਆਗੇ। ਦੇਖੋ ਜੀ, ਆਪਣੀ Barfi ਰੱਖੀ ਨੂੰ ਅੱਧਾ ਘੰਟਾ ਹੋ ਗਿਆ, ਇਹ ਬਿਲਕੁਲ ਰੈਡੀ ਹੋ ਚੁੱਕੀ ਆ। ਦੇਖੋ ਪੂਰਾ ਹੱਥ ਝੱਲਦੀ ਹੈਗੀ ਤੇ ਇਸ ਤਰ੍ਹਾਂ ਹੀ ਹੁੰਦੀ ਆ। ਤੇ ਹੁਣ ਆਪਾਂ ਇਹਦੇ ਪੀਸ ਬਣਾਉਣੇ ਆ। ਬਿਲਕੁਲ ਆਪਾਂ ਹਲਵਾਈ ਸਟਾਈਲ ਪੀਸ ਬਣਾਵਾਂਗੇ ਇਹਦੇ, ਬਿਲਕੁਲ ਉਸੇ ਤਰ੍ਹਾਂ ਹੀ ਇਹ ਬਣੀ ਹੈਗੀ, ਉਨੋਂ ਹੀ ਟੇਸਟੀ ਬਣੀ ਆ ਇਹ। ਇਹ ਭੈਣਾਂ ਮੇਰੀਆਂ ਘਰੇ ਬਣਾਇਓ, ਬਣਾ ਕੇ ਤੁਸੀਂ ਨਾਲੇ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਭੈਣੇ ਜਿਹੜੀ ਤੁਸੀਂ ਮਠਿਆਈ ਬਣਾਈ ਬਣਾ ਕੇ ਦਿਖਾਈ ਸੀ ਕਿ ਸਾਨੂੰ, ਅਸੀਂ ਬਣਾਈ ਹੈਗੀ ਤੇ ਉਹ ਇੰਨੀ ਵਧੀਆ ਬਣੀ ਆ ਤੇ ਸਾਡੇ ਭਰਾਵਾਂ ਨੂੰ ਪਸੰਦ ਆਈ ਆ। ਇਹ ਭੈਣੇ ਆਪਾਂ ਘਰੇ ਹੁਣ ਤਿਉਹਾਰਾਂ ਨੂੰ ਭੈਣੇ ਸਾਰਿਆਂ ਨੂੰ ਪਤਾ ਹੀ ਹੈਗੀ ਵੀ ਜਦੋਂ ਤਿਉਹਾਰ ਹੁੰਦੇ ਨੇਗੇ ਉਸ ਟਾਈਮ ਦੇ ਉੱਤੇ ਹਲਵਾਈਆਂ ਦੀਆਂ ਦੁਕਾਨਾਂ ਦੇ ਉੱਤੇ ਬਹੁਤ ਜ਼ਿਆਦਾ ਰਸ ਹੁੰਦਾ ਤੇ ਇੰਨਾ ਭੈਣੇ ਉਹ ਪਿਓਰ ਚੀਜ਼ ਕਿੱਥੋਂ ਲੈ ਕੇ ਆਉਣ ਤੇ ਜਿਹੜੇ ਆਪਣੇ ਲਈ ਪਿਓਰ ਚੀਜ਼ ਬਣਾ ਕੇ ਦੇ ਦੇਣ ਆਪਾਂ ਨੂੰ। ਤੇ ਇਸ ਲਈ ਆਪਾਂ ਜਦੋਂ ਤਿਉਹਾਰਾਂ ਦਾ ਟਾਈਮ ਹੁੰਦਾ ਗਾ ਉਸ ਟਾਈਮ 'ਤੇ ਆਪਾਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਿਆ ਕਰੀਏ ਤੇ ਵੀ ਆਪਾਂ ਮਠਿਆਈਆਂ ਘਰੇ ਤਿਆਰ ਕਰ ਲਿਆ ਕਰੀਏ। ਇਹਨਾਂ ਨੂੰ ਭੈਣੇ ਸਮਾਂ ਨਹੀਂ ਲੱਗਦਾ, ਸਮਾਂ ਬਹੁਤ ਥੋੜ੍ਹਾ ਲੱਗਦਾ ਗਾ। ਥੋੜ੍ਹੀਆਂ ਜਿਹੀਆਂ ਆਪਣੇ ਘਰ ਦੀਆਂ ਚੀਜ਼ਾਂ ਦੇ ਨਾਲ ਹੀ ਇਹ ਬਣ ਕੇ ਬਿਲਕੁਲ ਹਲਵਾਈ ਸਟਾਈਲ ਤਿਆਰ ਹੋ ਜਾਂਦੀਆਂ ਨੇਗੀਆਂ। ਆਹ ਦੇਖੋ ਦੋ ਕੌਲੀਆਂ ਮੈਦੇ ਦੇ ਨਾਲ ਆਪਣਾ ਫੁੱਲ ਡੱਬਾ ਭਰ ਜਾਣਾ ਇਹ ਭੈਣੇ। ਤੇ ਤੁਸੀਂ ਥੋੜ੍ਹੀ ਬਣਾ ਲਓ, ਬਾਹਲੀ ਬਣਾ ਲਓ, ਜਿਹੜਾ ਜਿੰਨਾ ਜਿੰਨਾ ਮੈਂ ਸਮਾਨ ਪਾਇਆ ਗਾ ਤੁਸੀਂ ਇੰਨਾ ਸਮਾਨ ਜੇ ਇੰਨੀ ਬਣਾਉਣੀ ਤਾਂ ਇੰਨਾ ਇੰਨਾ ਸਮਾਨ ਪਾ ਲਿਓ, ਉੱਦੋਂ ਵੱਧ ਬਣਾਉਣੀ ਆ ਤਾਂ ਇਹ ਤੋਂ ਵੱਧ ਵੱਧ ਸਮਾਨ ਪਾ ਲਿਓ। ਇਹ ਭੈਣੇ ਤੁਸੀਂ ਆਪਦੀ ਮਰਜ਼ੀ ਨਾਲ ਸਮਾਨ ਪਾ ਸਕਦੇ ਹੋਗੇ, ਘੱਟ ਵੱਧ ਜਿਵੇਂ ਤੁਸੀਂ ਬਣਾਉਣੀ ਆ ਉਸ ਹਿਸਾਬ 'ਤੇ ਤੇ ਪਾ ਸਕਦੇ ਹੋਗੇ। ਆਹ ਦੇਖੋ ਆਪਣੇ ਪੀਸ ਬਿਲਕੁਲ ਹਲਵਾਈ ਸਟਾਈਲ ਨਿਕਲੇ ਨੇਗੇ।
ਦੇਖੋ, ਮੈਂ ਸਾਰੇ ਪੀਸ ਨੂੰ ਕੱਢ ਕੱਢ ਦਿਖਾਉਣੀ ਹੈਗੀ। ਦੇਖੋ ਭੈਣੇ, ਆਪਾਂ ਸਾਰੇ ਪੀਸ ਕੱਟ ਲਏ। ਸਾਰੇ ਪੀਸ ਕੱਟ ਕੇ ਆਪਾਂ ਇੱਕ ਇੱਕ ਕਰਕੇ ਸਾਰਾ ਇਹਦੇ ਵਿੱਚ ਧਰ ਲਿਆ। ਬਾਅਦ ਚ ਆਪਾਂ ਇਹਦਾ ਡੱਬਾ ਭਰ ਲਾਂਗੇ। ਤੇ ਆਪਾਂ ਵੀ ਭੈਣੇ ਲੱਕੜੀ ਬੰਨਣ ਜਾਣਾਗਾ, ਤਾਂ ਤਿਆਰ ਕੀਤੀ ਹੈਗੀ। ਤੇ ਆਹ ਦੇਖੋ ਕਿੰਨੀ ਵਧੀਆ ਬਣ ਗਈ ਹੈਗੀ। ਤੇ ਤੁਹਾਨੂੰ ਇੱਕ ਪੀਸ ਆਪਾਂ ਤੋੜ ਕੇ ਵੀ ਦਿਖਾ ਦਿੰਨੇ ਆਂਗੇ ਵੀ ਇਹ ਕਿੰਨੀ ਸੌਫਟ ਬਣੀ ਆ, ਬਿਲਕੁਲ ਹਲਵਾਈ ਦੀ ਮਠਿਆਈ ਵਰਗੀ। ਦੇਖੋ ਕਿੰਨੀ ਵਧੀਆ ਬਣੀ ਹੈਗੀ। ਹਲਵਾਈ ਤੋਂ ਆਪਾਂ ਜਦੋਂ ਲੈ ਕੇ ਆਉਂਦੇ, ਇਸੇ ਤਰ੍ਹਾਂ ਹੀ ਹੁੰਦੀ ਹੈ ਭੈਣੇ ਜਿਹੜੀ ਇਹ ਚਿੱਟੀ Barfi ਹੁੰਦੀ ਹੈਗੀ। ਤੇ ਤੁਸੀਂ ਇਸੇ ਤਰ੍ਹਾਂ ਹੀ ਬਣਾਇਓ ਤੇ ਭੈਣੇ ਬਣਾ ਕੇ ਖਾ ਕੇ ਫਿਰ ਭੈਣੇ ਮੈਨੂੰ ਕਮੈਂਟ ਕਰਿਓ। ਬਹੁਤ ਸਵਾਦ ਬਣੀ ਭੈਣੇ, ਬਹੁਤ ਵਧੀਆ ਬਣੀ ਹੈਗੀ। ਤੇ ਤੁਸੀਂ ਸਾਰੀਆਂ ਭੈਣਾਂ ਇਸ ਤਰ੍ਹਾਂ ਘਰੇ Barfi ਬਣਾਇਓ। ਨਾਲੇ ਭੈਣ ਦੇਸੀ ਘਿਓ ਦੀ ਇਹ, ਆਪਣੇ ਬੱਚਿਆਂ ਦੇ ਲਈ ਕੋਈ ਨੁਕਸਾਨ ਨਹੀਂ ਹੈਗੀ। ਨਾਲੇ ਇਹ ਤੁਸੀਂ ਘਰੇ ਬਣਾ ਕੇ ਲਿਜਾ ਸਕਦੇ ਹੋਗੇ। ਤੇ ਨਿੱਤ ਨਵੀਂ ਰੈਸਪੀ ਲੈਣ ਲਈ ਭੈਣੇ ਮੈਨੂੰ ਕਮੈਂਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਘੰਟੀ ਦਾ ਬਟਨ ਦਬਾ ਦਿਓ ਭੈਣੇ, ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਹਰ ਰੋਜ਼। ਤੇ ਇਹ ਇੰਨੀ ਵਧੀਆ ਮਠਿਆਈ ਤਿਆਰ ਹੋਈ ਹੈ, ਸਿਰਫ ਭੈਣੇ ਪੰਜਾਹ ਰੁਪਏ ਦੇ ਵਿੱਚ ਆਪਾਂ ਜਿਹੜਾ ਮੈਦਾ ਲੈ ਕੇ ਆਂਦਾ, ਸਿਰਫ ਪੰਜਾਹ ਰੁਪਏ ਦਾ ਲੱਗਿਆ। ਬਾਕੀ ਚੀਜ਼ਾਂ ਆਪਣੇ ਘਰੇ ਹਰ ਇੱਕ ਤਿਆਰ ਹੁੰਦੀਆਂ ਨੇਗੀਆਂ ਤੇ ਹਰ ਟਾਈਮ ਘਰੇ ਹੁੰਦੀਆਂ ਨੇ ਆਪਣੇ। ਤੇ ਇਹ ਤੁਸੀਂ ਪੰਜਾਹ ਰੁਪਏ ਲਾ ਕੇ ਇੰਨੀ ਵਧੀਆ ਇੱਕ ਡੱਬਾ ਭਰ ਕੇ ਮਠਿਆਈ ਤਿਆਰ ਕਰ ਸਕਦੇ ਹੋਗੇ। ਚੈਨਲ ਨੂੰ ਭੈਣੇ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜਿਹੜੀਆਂ ਭੈਣਾਂ ਨੇ ਬਣਾਉਣੀ ਆ, ਬਣਾ ਕੇ ਦੇਖ ਲੈਣ। ਤੇ ਭੈਣੇ ਡੇਲੀ ਆਪਣੀ ਵੀਡੀਓ ਸਵੇਰੇ ਨੌ ਵਜੇ ਆਉਂਦੀ ਹੈਗੀ ਤੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਸਵੇਰੇ, ਤੁਸੀਂ ਨੌ ਵਜੇ ਆਪਣੀ ਵੀਡੀਓ ਚੈੱਕ ਕਰਿਆ ਲਿਆ ਕਰ ਲਿਆ ਕਰੋ ਨਵੀਂ ਨਵੀਂ ਰੈਸਪੀ ਦੇਖਣ ਲਈ। ਤੇ ਚੰਗਾ ਭੈਣੇ, ਕੱਲ੍ਹ ਨੂੰ ਮਿਲਦੇ ਆ ਕਿਸੇ ਨਵੀਂ ਰੈਸਪੀ ਦੇ ਨਾਲ, ਤੇ ਤਬ ਤੱਕ ਲਈ ਸਤਿ ਸ੍ਰੀ ਅਕਾਲ।